ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਜੋ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਸਾਡੇ ਗੁਰੂ ਘਰਾਂ ਦੇ ਵਜ਼ੀਰਾਂ ਦੀ ਹੈ, ਜਿਨ੍ਹਾਂ ਦੀ ਡਿਊਟੀ ਬਹੁਤ ਹੀ ਜ਼ਿੰਮੇਵਾਰੀ ਦੀ ਹੈ, ਪਰ ਉਹ ਇਸ ਮਹਿੰਗਾਈ ਦੀ ਮਾਰ ਹੇਠ ਨਾਜ਼ੁਕ ਹਾਲਾਤਾਂ ਵਿੱਚੋਂ ਲੰਘ ਰਹੇ ਨੇ। ਪਿਛਲੇ ਦਿਨੀਂ ਵਾਇਰਲ ਵੀਡੀਓ ਵਿੱਚ ਆਪਾਂ ਸਾਰਿਆਂ ਨੇ ਦੇਖਿਆ ਹੀ ਹੋਵੇਗਾ ਕਿ ਗੁਰੂ ਘਰ ਦਾ ਵਜ਼ੀਰ ਕਿੰਨੀਆਂ ਮੁਸ਼ਕਲਾਂ ਵਿੱਚੋਂ ਲੰਘਦਾ ਆਖਰ ਮਜਬੂਰਨ ਕਦਮ ਚੁੱਕ ਲੈਂਦਾ ਹੈ। ਪ੍ਰਬੰਧ ਤੋਂ ਦੁਖੀ ਹੋ ਕੇ ਆਪਣੇ ਸਿੱਖੀ ਦੇ ਲਿਬਾਸ ਨੂੰ ਵੀਡੀਓ ਰਾਹੀਂ ਸੰਗਤਾਂ ਅੱਗੇ ਰੱਖ ਦਿੰਦਾ ਹੈ। ਆਪਣੇ ਗੁਰੂ ਘਰਾਂ ਦੇ ਪ੍ਰਬੰਧ ਨੂੰ ਗੁਰਮਰਯਾਦਾ ਅਨੁਸਾਰ ਚਲਾਈਏ, ਗ੍ਰੰਥੀ ਸਿੰਘਾਂ ਨੂੰ ਉਹਨਾਂ ਦਾ ਬਣਦਾ ਹੱਕ ਦਈਏ। ਸੋ ਇਹ ਆਪਣੀਆਂ ਪਰਿਵਾਰਕ ਰਿਸ਼ਤੇਦਾਰੀਆਂ ਨੂੰ ਪਾਸੇ ਕਰਕੇ ਗੁਰੂ ਘਰਾਂ ਨੂੰ ਤਵੱਜੋ ਦਿੰਦੇ ਨੇ, ਇਹਨਾਂ ਦਾ ਸਤਿਕਾਰ ਕਰੀਏ, ਨਹੀਂ ਭਵਿੱਖ ਵਿੱਚ ਗ੍ਰੰਥੀ ਸਿੰਘਾਂ ਨੂੰ ਲੱਭਣਾ ਬਹੁਤ ਮੁਸ਼ਕਲ ਹੋ ਜਾਵੇਗਾ। ਇਸ ਰਚਨਾ ਰਾਹੀਂ ਵਜ਼ੀਰ ਦਾ ਦਰਦ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ ਤਾਂ ਪੇਜ ਨਾਲ ਜੁੜ ਕੇ ਕੋਨੇ-ਕੋਨੇ ਤੱਕ ਵੀਡੀਓ ਨੂੰ ਪਹੁੰਚਦੀ ਕਰੋ। ਦਿਨ ਰਾਤ ਗੁਰੂ ਘਰ ਰਹਿ ਕੇ ਗੁਜ਼ਾਰਦਾ, ਸਾਰਾ ਪਿੰਡ ਕੌੜਾ ਬੋਲੇ ਫੇਰ ਵੀ ਸਹਾਰਦਾ। ਦਿਨ ਰਾਤ ਗੁਰੂ ਘਰ ਰਹਿ ਕੇ ਗੁਜ਼ਾਰਦਾ, ਸਾਰਾ ਪਿੰਡ ਕੌੜਾ ਬੋਲੇ ਫੇਰ ਵੀ ਸਹਾਰਦਾ। ਸਾਰਿਆਂ ਦਾ ਭਲਾ ਮੰਗ ਦੁੱਖਾਂ ਨੂੰ ਹੀ ਧੋ ਗਿਆ, ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਨਿਤਨੇਮ ਕਰਕੇ ਉਹ ਡਾਲੀ ਵੀ ਲਿਆਉਂਦਾ ਏ, ਹਰ ਕੋਈ ਆਖੇ ਤੂੰ ਨਾ ਕੰਮ ਕਿਸੇ ਆਉਣਾ ਏ। ਨਿਤਨੇਮ ਕਰਕੇ ਉਹ ਡਾਲੀ ਵੀ ਲਿਆਉਂਦਾ ਏ, ਹਰ ਕੋਈ ਆਖੇ ਤੂੰ ਤਾਂ ਕੰਮ ਹੀ ਨਾ ਆਉਣਾ ਏ। ਸਿੱਧੇ ਸਾਦੇ ਬੰਦੇ ਨੂੰ ਤਾਂ ਵਿਹਲੜ ਹੀ ਧੋ ਗਿਆ, ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਹਰ ਕੰਮ ਨਾਲ ਚੱਲੇ ਕਿਸੇ ਨੂੰ ਨਾ ਭਾਉਂਦਾ ਏ, ਪੁੱਤ ਧੀ ਤਾਂ ਮੰਗਦੇ ਨੇ ਕਿਵੇਂ ਉਹ ਲਿਆਉਂਦਾ ਏ। ਹਰ ਕੰਮ ਨਾਲ ਚੱਲੇ ਕਿਸੇ ਨੂੰ ਨਾ ਭਾਉਂਦਾ ਏ, ਪੁੱਤ ਧੀ ਤਾਂ ਮੰਗਦੇ ਨੇ ਕਿਵੇਂ ਉਹ ਲਿਆਉਂਦਾ ਏ। ਬੱਚਿਆਂ ਦਾ ਦੁੱਖ ਸਹਿ ਕੇ ਅੱਖੋਂ ਹੰਝੂ ਚੋ ਗਿਆ, ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਜ਼ਿੰਮੇਵਾਰੀ ਵੱਡੀ ਦਿੱਤੀ ਕੰਮ ਨਾ ਸੁਖਾਲਾ, ਪੈਸੇ ਦੇਣ ਵੇਲੇ ਕਹਿਣ ਜਮ੍ਹਾਂ ਹੀ ਲਿਖਾ ਲਾ। ਜ਼ਿੰਮੇਵਾਰੀ ਵੱਡੀ ਦਿੱਤੀ ਕੰਮ ਨਾ ਸੁਖਾਲਾ, ਪੈਸੇ ਦੇਣ ਵੇਲੇ ਕਹਿਣ ਜਮ੍ਹਾਂ ਹੀ ਲਿਖਾ ਲਾ। ਚੁੱਪ ਵਿੱਚ ਰਹਿ ਕੇ ਦੇਖ ਕਿੰਨਾ ਭਾਰ ਢੋ ਗਿਆ, ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ।
ਦੁੱਖ ਸੁੱਖ ਵੇਲੇ ਅਰਦਾਸ ਰਹੇ ਕਰਦਾ, ਭੂੰਦੜਾ ਵਜ਼ੀਰ ਬਿਨਾ ਕਦੇ ਨਹੀਂ ਸਰਦਾ। ਦੁੱਖ ਸੁੱਖ ਵੇਲੇ ਅਰਦਾਸ ਰਹੇ ਕਰਦਾ, ਭੂੰਦੜਾ ਵਜ਼ੀਰ ਬਿਨਾ ਕਦੇ ਨਹੀਂ ਸਰਦਾ। ਜੀਵਣਾ ਤੂੰ ਰੋਣਾ ਜਦ ਹੱਕ ਕੋਈ ਖੋ ਗਿਆ, ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਬਾਬਾ ਜੀ ਵਜ਼ੀਰ ਦਾ ਗੁਜ਼ਾਰਾ ਔਖਾ ਹੋ ਗਿਆ। ਸੋ ਹਾਂਜੀ ਦੋਸਤੋ, ਇਸ ਰਚਨਾ ਦੇ ਜ਼ਰੀਏ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਗੁਰੂ ਦਾ ਵਜ਼ੀਰ ਗੁਰੂ ਘਰ ਦੀ ਸੇਵਾ ਲਈ ਚੌਵੀ ਘੰਟੇ ਤਤਪਰ ਰਹਿੰਦਾ ਹੈ। ਇਹ ਇੱਕ ਅਜਿਹੀ ਡਿਊਟੀ ਹੈ ਜਿਸ ਦੇ ਨਾਲ ਕੋਈ ਹੋਰ ਕੰਮ ਵੀ ਨਹੀਂ ਚਲਾਇਆ ਜਾ ਸਕਦਾ। ਜਦੋਂ ਕਿਤੇ ਕੋਈ ਮਜਬੂਰੀ ਬਸ ਇਸ ਨੂੰ ਜਾਣਾ ਪੈ ਜਾਵੇ ਤਾਂ ਸਭ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਅੱਜ ਗੁਰੂ ਘਰ ਪਾਠ ਕੌਣ ਕਰੇਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।